ਆਪਾਂ ਕਹਿ ਸਕਦੇ ਹਾਂ ਵੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਝੋਟੀ, ਪਹਿਲਾ ਸੂਆ। ਰੇਟ ਦੱਸ ਸੋਹਣਿਆ ਸੱਜਣਾ। ਠੀਕ ਲੈ ਵੀ ਆ,
ਚੱਲ ਹਜ਼ਾਰ ਹੋਰ ਛੱਡ ਦਾਂਗੇ, ਸਤਾਸੀ ਦੀ ਦੇ ਦਾਂਗੇ।
ਠੀਕ ਆ। ਉਹ ਪਿੱਛੋਂ ਚੜਾਈ ਦੇਖ ਲਓ ਵੀ ਆ ਸਾਰੀ ਬਾਨਵੇਂ ਹਜ਼ਾਰ ਰੁਪਏ ਦੀ ਮਿਲੂਗੀ।
ਰਮਨ ਤੈਨੂੰ ਪਤਾ ਰੇਟ ਪਿੱਛੇ ਤਾਂ ਆਪਾਂ ਨਾ ਸਿਰੇ ਲਾ ਦਿੰਨੇ ਆ।
ਹਾਂ
ਮੈਨੂੰ ਵਧੀਆ ਲੱਗਦਾ ਕਮੈਂਟ 'ਚ ਬਾਈ ਲਿਖ ਦਿੰਦੇ ਆ ਬਹੁਤ ਸੋਹਣੇ ਰੇਟ ਆ ਬਈ। ਤੇ ਵੱਲੋਂ, ਸਿੰਗਾ ਵੱਲੋਂ, ਸਰੀਰ ਵੱਲੋਂ ਬੰਦਾ ਅੱਖਾਂ ਬੰਦ ਕਰਕੇ ਆ ਜੇ, ਵੱਡੀ ਕਿਹਾ ਤੇ ਵੱਡੀ ਮਿਲੂਗੀ ਇਹ।
ਹਾਂ ਹਾਂ ਡੇ ਕੱਦ ਕਾਠ ਵਾਲੀ ਤੀਜਾ ਸੂਆ ਸੂਣ ਵਾਲੀ ਝੋਟੀ ਆ ਮਿੱਤਰੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬਰਿੰਦਰ ਤੇ ਭਵਜਿੰਦਰ ਕੋਲੇ ਪਹੁੰਚੇ ਹੋਏ ਆ ਪਿੰਡ ਤਿਉਣੇ ਦੇ ਵਿੱਚ। ਤੇ ਅੱਜ ਆਪਾਂ ਬਾਈਆਂ ਕੋਲੇ ਨਾ ਸੋਨੂੰ ਮਿੱਤਰੋ ਨਾ ਸੱਤ ਨਗ ਦਿਖਾ ਦਾਂਗੇ, ਸੱਤੇ ਦੀਆਂ ਸੱਤੇ ਆ ਗਈਆਂ। ਜਿਵੇਂ ਆਪਾਂ ਗੱਲ ਕਰ ਲਈਏ ਮੱਝਾਂ, ਤੇ ਇੱਕ ਨਾ ਪਹਿਲੇ ਨੰਬਰ ਦੇ ਉੱਤੇ ਆ ਗਈ ਮਿੱਤਰੋ ਆਹ ਇੱਕ ਨਾ ਝੋਟੀ ਆ ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਆ ਦੋਨੇ ਅੱਖਾਂ ਚਿੱਟੀਆਂ ਆ ਗਈਆਂ ਦੇਖ ਲਓ, ਤੇ ਚਾਰੇ ਪੈਰ ਚਿੱਟੇ, ਪੂਛ ਚਿੱਟੀ, ਮੱਥੇ 'ਚ ਬੱਲ ਆ ਗਿਆ। ਤੇ ਜਿਹੜੇ ਰਹਿਣਗੇ ਰੇਟ ਇਹਨਾਂ ਮੱਝਾਂ ਦੇ ਨਾ ਉਹ ਵੀਡੀਓ ਦੇ ਵਿੱਚ ਹੀ ਰਹਿਣਗੇ, ਕੱਲੀ ਕੱਲੀ ਦਾ ਰੇਟ ਦੱਸਾਂਗੇ। ਜੇ ਰੇਟ ਤੁਹਾਨੂੰ ਪਸੰਦ ਆਏ ਬਾਈਆਂ ਦੇ ਹਨਾ ਤਾਂ ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਤੇ ਇੱਧਰ ਤਾਂ ਮਿੱਤਰਾ ਟਿੱਬੇ ਦੇ ਉੱਤੇ ਚਾੜਤੀਆਂ, ਅੱਜ ਤਾਂ ਮੱਝਾਂ ਹੀ ਮੱਝਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਬਾਕੀ ਆਜੋ ਕਰਾਂਗੇ ਬਾਈ ਨਾਲ ਗੱਲਬਾਤ, ਤੇ ਵੀਡੀਓ ਕਰਿਓ ਕਰਾਂ ਸ਼ੇਅਰ ਦੱਬ ਕੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਵਰਿੰਦਰ ਹੈ ਜੀ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ।
ਹਾਂ, ਤਿਉਣਾ ਮੁਲਤਾਨੀਆਂ, ਠੀਕ ਆ।
ਹਾਂਜੀ
ਅੱਛਾ ਮੈਨੂੰ ਐ ਦੱਸ ਵਰਿੰਦਰ, ਅੱਜ ਆਪਣੇ ਕੋਲ ਸੱਤ ਨਾਗ ਆ ਗਏ ਹਨਾ।
ਹਾਂਜੀ ਬਈ।
ਪਹਿਲੇ ਨਾਗ ਦੀ ਡਿਟੇਲ ਦੇ, ਜਿਹੜੀ ਆਹ ਆ ਗਈ ਤੇਰੀ ਝੋਟੀ, ਵੀ ਇਸ ਝੋਟੀ ਦਾ ਪਹਿਲਾਂ ਤਾਂ ਸੂਆ ਦੱਸ ਵੀ ਸੂਆ ਕਿੰਨਵਾਂ?
ਹਾਂਜੀ ਪਹਿਲਣਾ ਬਈ।
ਅੱਛਾ ਪਹਿਲਾ ਸੂਆ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੱਤ ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਤਿਆਰ ਹੁਣ ਬੋਲਾ?
ਦੁੱਧ ਸੱਤ ਅੱਠ ਦੇ ਕਰੀਬ ਆ ਜੀ।
ਸੱਤ ਅੱਠ ਕਿਲੋ ਹੈਗਾ, ਠੀਕ ਆ।
ਹਾਂਜੀ,
ਤੇ ਮਗਰ ਬੱਚਾ ਇਹਦੇ ਕੱਟਾ, ਠੀਕ ਹੈ।
ਕੱਟਾ ਜੀ।
ਖੋਲ ਫਿਰ ਕਰਾਂ ਆਪਾਂ ਤੋੜ ਕੇ ਦਿਖਾਈਏ। ਲੈ ਵੀ ਕੁੰਡੇ ਸਿੰਗਾਂ ਵਾਲੀ ਪਹਿਲਾ ਸੂਆ ਸੂਈ ਹੋਈ ਆਹ ਝੋਟੀ ਆ ਗਈ। ਤੇ ਦੰਦੋਂ ਵੀ ਮੈਨੂੰ ਐ ਲੱਗਦਾ ਇਹ ਘੱਟੋ ਘੱਟ ਵੀ ਚਾਰ ਕੁ ਦੰਦ ਹੀ ਹੈਗੀ। ਪਹਿਲਾ ਸੂਆ ਓਰੀਜਨਲ ਪਹਿਲਾ ਸੂਆ ਆ ਗਈ। ਤੇ ਬੰਤਰ ਬੁੰਤਰ ਤੁਸੀਂ ਖੜੀ ਦੀ ਚੈੱਕ ਕਰ ਲਓ ਇੱਕ ਵਾਰੀ, ਆਪਾਂ ਜਦੋਂ ਖੋਲ ਲਈ ਉਦੋਂ ਤੋੜ ਕੇ ਦਿਖਾ ਦਾਂਗੇ। ਤੇ ਰੇਟ ਇਹਦਾ ਜਿਹੜਾ ਰਹੂਗਾ ਉਹ ਵੀਡੀਓ ਦੇ ਵਿੱਚ, ਤੇ ਰੇਟ ਦੱਸ ਹੀ ਦੇ ਮੈਨੂੰ ਫਿਰ।
ਦੱਸ ਦਾਂਗੇ ਬਈ। ਇਹ ਸਿੰਗ ਵੇਖੀ ਜਮਾ ਐ ਬੁੜੀ ਤੇ ਰਿੰਗ ਜਿੱਡਾ, ਜਮਾ ਨਿੱਕਾ।
ਆ ਜਾ ਕਰਾਂ। ਹਾਂ ਅੱਛਾ ਲੈ ਆ ਦੇ, ਦੋਨੇ ਅੱਖਾਂ ਚਿੱਟੀਆਂ ਮਿੱਤਰੋ।
ਹਾਂਜੀ,
ਤੇ ਲੇਵਾ ਦੇਖ ਲਓ, ਕਰਮਾਂ ਦਾ ਲੇਵਾ ਵੀ ਸੋਹਣਾ ਹੈਗਾ। ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ ਹੈਗਾ। ਫਿਕਸ ਆਰਡਰ ਕੁਆਲਿਟੀ ਵਾਲੀ ਆ ਗਈ ਹੁਣ ਜਿਹੜੀ ਇਹ ਆਪਾਂ ਕਹਿ ਸਕਦੇ ਹਾਂ ਵੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਝੋਟੀ, ਪਹਿਲਾ ਸੂਆ। ਰੇਟ ਦੱਸ ਸੋਹਣਿਆ ਸੱਜਣਾ।
ਰੇਟ ਬਈ ਕਿੰਨਾ ਮਰਜ਼ੀ ਕਰਾ ਲਾ, ਇੱਕ ਲੱਖ ਪੰਜ ਹਜ਼ਾਰ ਦੀ ਜੈਸ ਨੂੰ ਆ ਬਈ।
ਹਾਂ ਇੱਕ ਪੰਜ ਦੀ। ਤੇ ਜਿਹੜਾ ਇਹ ਦੁੱਧ ਪਾ ਦੂਗੀ ਕਿੰਨਾ ਪਾ ਦੂਗੀ?
ਹਾਂਜੀ ਬਈ, ਦੁੱਧ ਬਈ ਆਪਾਂ ਨੂੰ ਪਤਾ ਬਾਹਲਾ ਗਾਪੇ ਦਾ ਮਾਰ ਦੇਣਾ, ਦਸ ਤੋਂ ਪਲੱਸ ਪਲੱਸ ਦੇ ਹੀ ਦਊਗੀ।
ਠੀਕ ਆ, ਲੈ ਜਾ ਕਰਾਂ।
ਹਾਂ, ਦਸ ਦੀ ਕੋਈ
ਲੈ ਵੀ ਆਹ ਦੇਖ ਲਓ ਇੱਕ ਜਿਹੜੀ ਆ ਗਈ ਨਾ ਨੀਲੀ ਰਾਵੀ ਦੀ ਪਹਿਲਾ ਸੂਆ, ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ। ਹੁਣ ਤੁਸੀਂ ਕੁਆਲਿਟੀ ਚੈੱਕ ਕਰ ਲਓ, ਬਾਕੀ ਜਿਹੜੇ ਹੈਗਾ ਰੇਟ ਜਿਹੜੇ ਉਹ ਦੱਸ ਦਿਆ ਕਰੋ ਵੀ ਕਿਵੇਂ ਹੁੰਦੇ ਆ ਬਾਈ ਦੇ। ਬੰਨ ਕਰਾਂ।
ਦੁੱਧ ਦੁੱਧ ਗਿਆਰਾਂ ਬਾਰਾਂ ਕਿਲੋ ਕੋ ਦੇਊਗੀ, ਪਰ ਆਪਾਂ ਦਸ ਕਿਲੋ ਦੀ ਐਨ ਗਾਰੰਟੀ ਦੇ ਦਾਂਗੇ।
ਹਾਂ ਠੀਕ ਆ।
ਹਾਂ, ਇਹ ਵੀ ਕਰਾਉਣਾ।
ਅੱਛਾ ਮੈਨੂੰ ਐਂ ਦੱਸ, ਜਿਹੜੀ ਆਹ ਆ ਗਈ ਦੂਜੇ ਨੰਬਰ ਦੇ ਉੱਤੇ, ਤੇ ਇਸ ਝੋਟੀ ਦਾ ਇਹ ਵੀ ਪਹਿਲਾ ਸੂਆ, ਮੂੰਹੋਂ ਦੋ ਦੰਦ, ਕਮਾਲ ਦੀ ਗੱਲ ਆ, ਦੰਦ ਦੋ ਹੀ ਆ।
ਹਾਂਜੀ ਬਈ, ਇਹ ਵੀ ਪਹਿਲਣਾ ਬਈ, ਦੋ ਦੰਦ ਆ ਬਈ। ਹਾਂਜੀ ਬਈ, ਹਾਂਜੀ, ਦੋ ਹੀ ਆ। ਬਾਕੀ ਮੈਂ ਵੇਖੇ ਨਹੀਂ, ਬੁੜੀਆਂ ਨੇ ਕਿਹਾ ਆਪਾਂ ਨੂੰ ਦੋ ਦੰਦ ਆ, ਬਾਕੀ ਦੇਖ ਕੇ ਦੱਸ ਦੇਣਾ।
ਦੱਸ ਦੇ ਦੱਸ ਦੇ, ਕੋਈ ਗੱਲ ਨਹੀਂ।
ਜਮਾ ਦੋ ਆ ਬਈ।
ਦੋ ਦੰਦ ਆ?
ਹਾਂਜੀ।
ਅੱਛਾ, ਪਹਿਲਾ ਸੂਆ ਕੈ ਦਿਨਾਂ ਦੀ ਗੱਭਣ ਹੈ ਕਿ ਸੂਈ ਹੋਈ ਹੈ?
ਸੂਈ ਵੀ ਹੈ ਬਈ।
ਅੱਛਾ, ਕੈ ਦਿਨਾਂ ਦੀ?
ਸੂਈ ਨੂੰ ਹੋ ਗਏ ਬਈ ਅੱਠ ਨੌਂ ਦਿਨ ਹੋ ਗਏ।
ਕਿੰਨਾ ਬੌਲਾ?
ਅੱਠ ਕਿਲੋ।
ਅੱਠ ਕਿਲੋ।
ਹਾਂ।
ਅੱਠ ਕਿਲੋ ਬੌਲਾ। ਤੇ ਥਣ ਇਹਦੇ ਜਿਹੜੇ ਹੈਗੇ ਉਹ ਚਾਰ ਹੀ ਆ?
ਨਹੀਂ, ਇੱਕ ਨਾਲ ਹੈਗਾ ਬਈ, ਪਰ ਉਹ ਚੱਲਦਾ ਨਹੀਂ।
ਅੱਛਾ ਠੀਕ ਆ, ਮੈਨੂੰ ਵੀ ਭੁਲੇਖਾ ਜਿਹਾ ਪਿਆ, ਮੈਂ ਤਾਂ ਹੀ ਪੁੱਛ ਲਿਆ ਤੈਨੂੰ।
ਹਾਂ, ਇਹ ਇਧਰਲੀ ਸਾਈਡ ਦਿਖਾ ਦੀ ਪਰ ਬਈ ਇਹ ਜਿਹੜਾ ਆਨਲਾਈਨ ਮੰਗਾਉਂਦਾ ਪਤਾ ਲੱਗ ਜਾਂਦਾ ਨਾ।
ਇਹ ਆ ਹਾਂ ਹਾਂ, ਲੈ ਚੱਲ ਕਰਾ। ਇਹ ਆਹ ਦੇਖ ਲਓ ਮਿੱਤਰੋ, ਇੱਕ ਜਿਹੜੀ ਹੈਗੀ ਨਾ ਮਾੜੀ ਜੀ ਫੋਟ ਹੈਗੀ ਆ, ਚੱਲਦੀ ਚੁਲਦੀ ਨਹੀਂ ਹੈਗੀ। ਆਹ ਦੇਖ ਲਓ ਹੁਣ ਜਿਹੜੀ ਪਹਿਲਾ ਸੂਆ ਇਹ ਸੂਈ ਹੋਈ ਝੋਟੀ ਆ ਗਈ, ਕੱਦ ਕਾਠ ਚੈੱਕ ਕਰ ਲਓ। ਕੀ ਰੇਟ ਕਰਤਾ ਇਹਦਾ?
ਯਾਰ ਕੱਦ ਵੱਲੋਂ, ਸਿੰਗਾ ਵੱਲੋਂ, ਸਰੀਰ ਵੱਲੋਂ ਬੰਦਾ ਅੱਖਾਂ ਬੰਦ ਕਰਕੇ ਆ ਜੇ, ਵੱਡੀ ਕਿਹਾ ਤੇ ਵੱਡੀ ਮਿਲੂਗੀ ਇਹ।
ਹਾਂ ਹਾਂ, ਠੀਕ ਆ ਗੱਲ।
ਹਾਂ, ਐ ਨਹੀਂ ਵੀ ਨਿੱਕੀ ਜੀ ਹੋਊਗੀ।
ਇਹ ਪਹਿਲੇ ਸੂਏ ਕਿੰਨਾ ਦੁੱਧ ਪਾ ਦੂ?
ਦੁੱਧ ਜਿਵੇਂ ਝੋਟੀ ਗਿਆਰਾਂ ਬਾਰਾਂ ਕਿਲੋ ਤਾਂ ਦੇਣਾ ਚਾਹੀਦਾ।
ਅੱਛਾ, ਰੇਟ
ਹਾਂਜੀ। ਰੇਟ ਬਸ ਕਿੰਨਾ ਮਰਜ਼ੀ ਕਲਾ, ਇੱਕ ਦਸ ਦੀ ਜੱਸ ਨੂੰ ਆ।
ਇੱਕ ਦਸ ਦੀ।
ਹਾਂਜੀ ਬਈ।
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਝੋਟੀ ਆ ਗਈ ਪਹਿਲਾ ਸੂਆ ਝੋਟੀ ਇੱਕ ਲੱਖ ਦਸ ਹਜ਼ਾਰ ਦੀ, ਕੱਦ ਕਾਠ ਬਹੁਤ ਵੱਡਾ। ਬੰਨ ਵਿਰ ਕਰਾ, ਹਨੇਰਾ ਹੋਈ ਜਾਂਦਾ ਤੇ ਕੱਲੀ ਕੱਲੀ ਦੀ ਜਿਹੜੀ ਜਾਣਕਾਰੀ ਆਪਾਂ।
ਨਹੀਂ, ਆਪਾਂ ਨੂੰ ਤਾਂ ਭਾਣ ਆਈ ਨਹੀਂ ਮੰਡੀ 'ਚ, ਇਹੀ ਮੱਝਾਂ ਇੱਕ ਪੱਚੀ ਤੀਹ ਦੀਆਂ ਵਿਕਦੀਆਂ ਐਡੀਆਂ ਐਡੀਆਂ, ਪੂਰੀ ਵੱਡੀ ਆ।
ਠੀਕ ਹੈ, ਹਾਂ ਨਹੀਂ ਕੱਦ ਕਾਠ ਵੱਡਾ।
ਹਾਂਜੀ ਬਈ।
ਅੱਛਾ ਵਰਿੰਦਰ, ਜਿਹੜੀ ਤੀਜੇ ਸੂਏ ਤੇ ਆਹ ਮੱਝ ਆ ਗਈ ਓਏ, ਇਸ ਮੱਝ ਦਾ ਮੈਨੂੰ ਐਂ ਦੱਸ ਦੇ, ਪਹਿਲਾਂ ਤਾਂ ਸੂਆ ਦੱਸ।
ਹਾਂਜੀ ਬਈ। ਸੂਆ ਤੀਜਾ ਵੀ ਕਹਿਣ ਨੂੰ ਦੂਜਾ ਕਹਾਲਾ।
ਅੱਛਾ, ਤੀਜਾ ਸੂਆ, ਤੀਜਾ ਸੂਆ ਤੇ ਕਿੰਨੇ ਦਿਨ ਬਾਕੀ ਇਹਦੇ?
ਹਾਂਜੀ। ਦੇਣੇ ਦਾ ਹੱਤਾ ਪਿਆ ਬਈ।
ਹਫਤਾ ਬਾਕੀ ਆ।
ਹਾਂ, ਇਹ ਪਿੰਡ ਚੋਂ ਮੈਂ ਲਈ ਆ ਬਈ ਚੌਦਾਂ ਕਿਲੋ ਐਨ ਆਪਾਂ ਨੂੰ ਗਰੰਟੀ ਤੇ ਕਿ ਚੌਦਾਂ ਕਿਲੋ ਚੋਇਆ ਦੂਜੇ ਸੂਏ ਦਾ।
ਕਿੰਨੇ ਦੁੱਧ ਵਾਲੀ ਮੱਝ ਤੇ? ਅੱਛਾ ਅੱਛਾ, ਦੂਜੇ ਸੂਏ ਦਾ।
ਹਾਂ, ਹੁਣ ਕੋਈ ਚੌਦਾਂ ਮੰਨ ਲੇ, ਪੰਦਰਾਂ ਮੰਨ ਲੇ, ਪਰ ਆਪਾਂ ਤੇਰਾਂ ਕਿਲੋ ਦੀ ਆਪਾਂ ਵੀ ਗਰੰਟੀ ਤੇ ਭੇਜ ਦਾਂਗੇ।
ਠੀਕ ਆ ਠੀਕ ਆ। ਇਹ ਆ ਦੇਖੋ ਜਿਹੜਾ ਲੇਵਾ ਹੈਗਾ ਕਰਮ ਵਾਲੀ ਦਾ, ਹਜੇ ਹਫਤਾ ਪਿਆ, ਲੇਵਾ ਵਧੀਆ ਬਣਾਊਗੀ।
ਹਾਂਜੀ।
ਤੇ ਆ ਜਿਹੜੀ ਹੈਗੀ ਨਾ, ਇਹਦਾ ਤੁਸੀਂ ਕੱਦ ਕਾਠ ਐ ਨਾ ਮੰਨ ਲਓ ਛੋਟੀ ਜੀ ਹੋਊਗੀ।
ਇਹ ਵੀ ਪੂਰੀ ਵੱਡੀ ਆ ਬਈ।
ਹਾਂ, ਵੱਡੇ ਕੱਦ ਕਾਠ ਵਾਲੀ ਤੀਜਾ ਸੂਆ ਸੂਣ ਵਾਲੀ ਝੋਟੀ ਆ ਮਿੱਤਰੋ, ਤੇ ਲੇਵਾ ਵੀ ਪੂਰਾ ਚੌੜਾ ਚੂੜਾ। ਉਰੇ ਲਿਆ ਕਰਾਂ, ਭੱਜੂਗੀ ਇੱਧਰ। ਕੀ ਰੇਟ ਕਰਤਾ?
ਸਿੰਘ ਵੇਖ, ਸਿੰਘ ਦਾ ਸਿੰਘਾਂ ਪਿੱਛੇ ਨਹੀਂ ਕੋਈ ਮੁੜਦਾ ਤਿੰਨਾਂ ਝੋਟੀਆਂ ਦੇ, ਐ ਬਿਲਕੁਲ ਬੰਦ ਆ।
ਹਾਂ, ਕਿੰਨੇ ਚ ਦੇਣੀ ਇਹ?
ਇਹ ਬਈ ਇਹ ਵੀ ਇੱਕ ਲੱਖ ਪੱਚੀ ਹਜ਼ਾਰ ਦੀ ਜੈਸ ਨੂੰ ਹੀ ਆ।
ਇੱਕ ਪੱਚੀ ਦੀ।
ਹਾਂਜੀ ਬਈ।
ਠੀਕ ਆ। ਲੈ ਆਪਾਂ ਖੜੀ ਦਾ ਲੇਵਾ ਦਿਖਾ ਦਾਂਗੇ।
ਅਰੇ
ਇਹ ਆਹ ਦੇਖ ਲਓ, ਕੱਟ ਵੱਜ ਗਿਆ ਸੀ, ਉਧਰੋਂ ਬੰਦਾ ਆ ਗਿਆ।
ਬਸ ਪੁੱਤ,
ਲੈ ਚੱਲ ਕੇ ਰਹਾ ਇੱਧਰਲੇ ਪਾਸੇ, ਇਹ ਇੱਥੋਂ ਆਪਾਂ ਥਾਂ ਦਿਖਾ ਦਈਏ। ਲੈ ਵੀ ਆਹ ਦੇਖ ਲਓ, ਮੈਥੋਂ ਘਬਰਾਉਂਦੀ ਆ ਹੁਣ ਇਹ।
ਬਸ ਪੁੱਤ, ਬਸ ਬਸ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਕਿੱਧਰ ਜਾਏਂਗੀ? ਜਾਏਂਗੀ ਤਾਂ ਸਾਵੇਂ ਥਾਂ ਤੇ। ਇਹ ਆਹ ਦੇਖ ਲਓ, ਹੁਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ। ਉੱਤੋਂ ਜਿਹੜਾ ਲੇਵਾ ਹੈਗਾ ਨਾ ਜਮਾਇਣ ਪੱਟਾਂ ਦੇ ਵਿੱਚ ਫਿਕਸ ਲੇਵੇ ਵਾਲੀ ਆ ਗਈ ਇਹ।
ਹਜੇ ਬਣਨਾ ਬਹੁਤ ਆ ਬਈ ਮੈਂ ਨੇ
ਹਾਂ, ਇਹ ਚੋਂ ਮਾਨ ਤਾਨ ਟਾਟਾ ਬਾਟਾ
ਮਾਨ ਤਾਨ ਬਸ ਵੀ ਮਾੜਾ ਮੋਟੇ ਹੁੰਦਾ, ਆਪਣੇ ਨੂੰ ਤਾਂ ਰੇਟ ਫਿਕਸ ਜੀ ਹੁੰਦੇ ਆ।
ਵੱਡੀ ਹੈ। ਮੈਂ ਤੁਹਾਨੂੰ ਦੱਸਾਂ ਗੱਲ, ਐ ਨਹੀਂ ਹੈਗੀ ਵੀ ਛੋਟੀ ਜੀ ਮੱਝ ਹੈਗੀ।
ਹਾਂ ਹਾਂ ਹਾਂ।
ਕਈ ਵਾਰੀ ਅਗਲਾ ਕਹਦੇ ਵੀ ਛੋਟੀ ਜੀ ਹੈ ਨਾ।
ਹੁਣ ਇਹ ਵੱਡੀ ਝੋਟੀ ਕੋਲ ਖੜੀ ਤਾਂ ਕਰਕੇ ਛੋਟੀ ਲੱਗਦੀ ਆ।
ਹਾਂ, ਅੱਛਾ ਆ ਆ ਗਈ ਜਿਹੜੀ ਤੇਰੀ, ਇਹਦਾ ਸੂਆ?
ਹਾਂਜੀ ਬਈ। ਇਹਦਾ ਸੂਆ ਬਈ ਹੈ ਪਹਿਲਾ, ਲੱਗਦੀ ਦੂਜਾ।
ਹਾਂ, ਅੱਛਾ, ਹੈ ਓਰੀਜਨਲ ਪਹਿਲਾ।
ਹਾਂ, ਜਮਾ ਓਰੀਜਨਲ ਪਹਿਲਾ।
ਠੀਕ ਹੈ। ਕਿੰਨੇ ਕਿੰਨਾ ਕਿੰਨੇ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਆਪਾਂ ਘਰੇ ਲੈ ਜਾਂਗੇ ਤੋਂ ਲਈ ਆ ਬਈ। ਪੰਦਰਾਂ ਦਿਨ ਹੋ ਗਏ, ਪੰਦਰਾਂ ਤੋਂ ਵੀਹ ਦਿਨ ਹੋ ਗਏ।
ਅੱਛਾ, ਤੇ ਕਿੰਨਾ ਦੁੱਧ ਆ ਹੁਣ ਇਹ ਥੱਲੇ?
ਹਾਂਜੀ। ਦੁੱਧ ਐ ਨਾਪਣ ਵਾਲਾ ਨੌਂ ਕਿਲੋ ਆ।
ਨੌ ਕਿਲੋ।
ਹਾਂਜੀ।
ਰੇਟ ਇਹਦਾ?
ਤੋਰ ਕੇ ਤੋਰ ਕੇ ਦਿਖਾ ਦਈਏ।
ਟਾਟਾ ਬਟ ਆਏ ਹਾਏ, ਤੋਰ ਕੇ ਦਿਖਾ ਦਈਏ।
ਰੇਟ ਵਾਲਾ ਇਹਦਾ ਤਾਂ ਆਪਾਂ ਕਰ ਦਾਂਗੇ ਹੈਰਾਨ, ਕਰ ਦਾਂਗੇ ਹੈਰਾਨ ਇਹਦਾ ਤਾਂ।
ਹੈਂ? ਅੱਛਾ, ਇਹ ਲੈ ਚੱਲ।
ਹਾਂ,
ਲੈ ਵੀ ਨੌਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ, ਸਿੰਗਾਂ ਦੀ ਕੁੰਡੀ।
ਥਣ ਥਣ ਬੜਾ ਲੱਗਾ, ਚੋਣ ਬੜਾ।
ਇਹ ਆ ਦੇਖੋ, ਚੈੱਕ ਕਰ ਲਓ, ਲੇਵੇ ਦੀ ਚੈੱਕ ਕਰ ਲਓ, ਲੇਵਾ ਕਰਮ ਵਾਲੀ ਦਾ ਆ ਦੇਖ ਲਓ। ਇਹ ਪਹਿਲਾ ਸੂਆ ਹੀ ਹੈ ਬਾਈ ਕਹਿੰਦਾ, ਮੰਨ ਭਲਾ ਕੋਈ ਦੂਜਾ ਲਵੇ। ਇਹ ਆ ਦੇਖ ਲਓ, ਪੰਦਰਾਂ ਦਿਨਾਂ ਦੀ ਸੂਈ ਥੱਲੇ ਨੌਂ ਕਿਲੋ ਦੁੱਧ ਹੈਗਾ ਤੇ ਜਿੰਨਾ ਕੁ ਹੈਗਾ ਉਨਾ ਹੀ ਦੱਸਿਆ ਬਾਈ ਨੇ। ਲਿਆ ਕਰਾਂ ਇਹਦਾ ਮੋੜ ਲਿਆ ਕਰਾਂ, ਕਰੀ ਕਰਾਂ
ਮੈਂ ਕਹਿਦਾ ਬਸ ਦੋ ਘੱਟ ਨੱਬੇ ਦੀ ਜਿਸ ਨੂੰ ਹੀ ਆ, ਅਠਾਸੀ ਹਜ਼ਾਰ ਦੀ, ਅਠਾਸੀ ਹਜ਼ਾਰ ਦੀ।
ਦੋ ਹੈ ਪਚਾਸੀ ਦੀ, ਪਚਾਸੀ ਦੀ।
ਰਹਿਣ ਤੇ ਕਿਉਂ ਮਾਰਦਾ?
ਆਏ ਹੱਥ ਮਾਰਤਾ ਇਧਰੋਂ, ਕਹਿੰਦਾ ਨਹੀਂ। ਲੈ ਵੀ ਆ
ਚੱਲ ਹਜ਼ਾਰ ਹੋਰ ਛੱਡ ਦਾਂਗੇ, ਸਤਾਸੀ ਦੀ ਦੇ ਦਾਂਗੇ।
ਠੀਕ ਆ, ਉਹਦੇ ਵਾਲੀ ਗੱਲ ਹੀ ਹੋ ਗਈ।
ਹਾਂ ਹਾਂ, ਜਾਓ ਪਹਿਲੇ ਨੰਬਰ ਤੇ, ਰੇਟ ਲੋਟ ਆ।
ਠੀਕ ਆ, ਲੈ ਚੱਲ। ਲੈ ਵੀ ਸਤਾਸੀ ਹਜ਼ਾਰ ਰੁਪਏ ਦੀ ਮਿਲੂਗੀ ਆਹ।
ਇਹ ਵੀ ਛੋਟੀ ਨਹੀਂ ਵੱਡੀ ਆ।
ਹਾਂ
ਹਾਂ, ਸਿੰਗ ਸੁੰਗ ਇਹਦਾ ਵੀ ਦਿਖਾ ਦੇ, ਪੂਰਾ ਘੈਂਟ ਆ।
ਹੂੰ ਨਹੀਂ, ਕੱਦ ਕਾਠ ਕਨੂੰੋਂ ਜਿਹੜੀ ਹੈਗੀ ਨਾ, ਇਹਦੇ ਚ ਕੋਈ ਤੋੜ ਨਹੀਂ ਹੈਗੀ ਮਿੱਤਰੋ। ਅੱਛਾ, ਜਿਹੜੀ ਆ ਤੂੰ ਖੋਲੀ ਜਾਂਦਾ, ਇਹਦਾ ਸੂਆ?
ਇਹਦਾ ਸੂਆ ਦੂਜਾ ਰੀਜਨਲ
ਦੂਜਾ ਸੂਆ, ਬੱਚਾ ਇਹਦਾ ਅੱਛਾ ਗੱਭਣਾ, ਠੀਕ ਆ, ਦੂਜਾ ਸੂਆ ਆ ਗਈ।
ਗੱਭਣਾ ਬਈ। ਹਾਂਜੀ ਬਈ,
ਇਧਰ ਲੈ ਚੱਲ, ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਈ ਪਹਿਲਾਂ ਦਾ ਦਸ ਕਿਲੋ ਚੋਇਆ, ਐਤਕੀ ਗਿਆਰਾਂ ਦੇ ਦੇ ਬਾਰਾਂ ਦੇ, ਪਰ ਦਸ ਕਿਲੋ ਦੀ ਆਪਾਂ ਗਾਰੰਟੀ ਦੇ ਦਾਂਗੇ।
ਅੱਛਾ ਠੀਕ ਆ। ਲੈ ਵੀ ਮਿੱਤਰੋ ਆਹ ਦੇਖ ਲਓ ਲੇਵਾ ਇਹਦਾ ਇਹਨਾਂ ਜਿਹੜਾ ਹੈਗਾ, ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਪੂਰਾ ਸੋਹਣਾ ਲੇਵਾ, ਸਮੀ ਬਲੀ ਵੀ ਚੰਗੀ ਆ। ਦੂਜਾ ਸੂਆ ਇਹ ਸੂਣ ਵਾਲੀ।
ਐ ਪਿੱਠ ਪੁੜਾ ਪੂਰਾ ਚੌੜਾ।
ਹਾਂ ਲਿਆ ਕਰਾਂ ਗਿਆਰਾਂ ਦੇ ਦੇ ਬਾਈ ਕਹਿੰਦਾ, ਬਾਰਾਂ ਦੇ ਦੇ ਦੁੱਧ, ਪਰ ਪਹਿਲਣ ਦਾ ਦਸ ਕਿਲੋ ਹੈਗਾ।
ਹਾਂਜੀ, ਜੈਡ ਬਲੈਕ ਆ ਬਈ।
ਹਾਂ, ਕੀ ਰੇਟ ਇਹਦਾ? ਟਾਟਾ ਬਟਾ ਹੂੰ
ਟਾਟਾ ਬਾਟਾ ਬਸ ਬਾਨਵੇਂ ਹਜ਼ਾਰ ਦੀ ਜਿਸ ਨੂੰ ਹੀ ਆ।
ਲੈ ਜਾ ਕਰਾਂ, ਲੈ ਜਾ ਕਰਾਂ। ਆਹ ਦੇਖ ਲਓ ਮਿੱਤਰੋ, ਜਿਹੜੀ ਵੱਡੀ ਬੁੱਢੀ ਵੀ ਪੂਰੀ ਆ ਤੇ ਝੋਟੀ ਦੀ ਜੇ ਨਾ ਪਿੱਛੋਂ ਚੜਾਈ ਦੇਖ ਲਓ ਵੀ ਆਹ ਸਾਰੀ ਬਾਨਵੇਂ ਹਜ਼ਾਰ ਰੁਪਏ ਦੀ ਮਿਲੂਗੀ।
ਰਮਨ ਤੈਨੂੰ ਪਤਾ ਰੇਟ ਪਿੱਛੇ ਤਾਂ ਆਪਾਂ ਨਾ ਸਿਰੇ ਲਾ ਦਿੰਨੇ ਆ।
ਹਾਂ
ਮੈਨੂੰ ਵਧੀਆ ਲੱਗਦਾ, ਕਮੈਂਟ 'ਚ ਬਾਈ ਲਿਖ ਦਿੰਦੇ ਆ ਬਹੁਤ ਸੋਹਣੇ ਰੇਟ ਆ ਬਈ ਤੇਰੇ, ਵਧੀਆ ਬੰਦਾ, ਮੈਨੂੰ ਵਧੀਆ ਲੱਗਦਾ।
ਸਹੀ ਗੱਲ ਆ, ਨਹੀਂ ਜਾਇਜ਼, ਮਤਲਬ ਜਾਇਜ਼ ਰੇਟ ਹੀ ਰਹਿਣ।
ਹਾਂ ਹਾਂ
ਠੀਕ ਆ, ਆਹ ਪੂਰਾ ਚੌੜਾ ਚੂੜਾ ਲੇਵਾ ਮਿੱਤਰੋ, ਸਾਰੀ ਬਾਨਵੇਂ ਹਜ਼ਾਰ ਰੁਪਏ ਦੀ ਮਿਲੂਗੀ। ਨਹੀਂ ਲੋਟ ਆ ਕੰਮ ਤੇਰਾ, ਆਹ ਇਹਦਾ ਜਮਾ ਸਿਰਾ ਹੀ ਲਾਇਆ ਪਿਆ ਓਏ।
ਹਾਂਜੀ ਬਈ,
ਨਹੀਂ ਚੌੜੀ ਵੀ ਬਹੁਤ ਆ ਮੱਝ ਤੇਰੀ ਪਿੱਛੋਂ। ਅੱਛਾ ਵਰਿੰਦਰ, ਜਿਹੜੀ ਤੇਰੀ ਆਹ ਮੱਝ ਆ ਗਈ, ਇਹਦਾ ਸੂਆ ਦੱਸ ਪਹਿਲਾਂ ਤਾਂ।
ਹਾਂਜੀ। ਚੌਥਾ ਬਈ।
ਚੌਥਾ ਸੂਆ, ਠੀਕ ਹੈ।
ਹਾਂਜੀ,
ਤੇ ਇਹ ਸੂਈ ਹੈ?
ਗੱਭਣਾ ਵੀ ਇਹ ਵੀ
ਅੱਛਾ, ਇਹ ਵੀ ਗੱਭਣ ਆ ਗਈ। ਆਹ ਚੌਥਾ ਸੂਆ, ਤੇ ਕਿੰਨੇ ਕੁ ਦੁੱਧ ਵਾਲੀ ਆ ਗਈ ਇਹ?
ਦੁੱਧ ਦੇਊਗੀ ਵੀ ਤੇਰਾਂ ਕਿਲੋ।
ਤੇਰਾਂ ਕਿਲੋ, ਠੀਕ ਆ, ਤੇਰਾਂ ਕਿਲੋ ਵਾਲੀ ਆਹ ਆ ਗਈ ਮਿੱਤਰੋ।
ਹਾਂਜੀ,
ਥਣ ਲੇਵਾ ਇਹਦਾ ਕਰਮ ਵਾਲੀ ਦਾ ਸੋਹਣਾ ਆ ਦੇਖ ਲਓ, ਮੁੱਠੀ ਮੁੱਠੀ ਦਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੈ।
ਲੇਵਾ ਬੜਾ ਬਈ, ਲੇਵਾ ਬੜਾ।
ਹਾਂ, ਪਤਲੀ ਚੰਮੀ ਵਾਲੀ ਆ ਗਈ। ਕੀ ਰੇਟ ਕਰਤਾ ਇਹਦਾ?
ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਮਾੜੀ ਨਹੀਂ ਇਹ, ਵੀ ਦੁੱਧ ਪਾਉਣ ਵੇਲੇ ਡੈਰੀ ਡੂਰੀ ਵਾਲੇ ਬਾਈ ਉਹਨਾਂ ਵਾਸਤੇ ਮਾੜੀ ਨਹੀਂ ਇਹ।
ਹਾਂ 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 ਠੀਕ ਆ, ਫਿਰ ਮੁੱਲ
ਮੁੱਲ ਕਿੰਨਾ ਮਰਜ਼ੀ ਕਰਾ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਬਈ।
ਪਚਾਨਵੇਂ ਦੀ?
ਹਾਂਜੀ ਬਈ।
ਠੀਕ ਆ। ਤੇ ਇਹ ਜਿਹੜਾ ਹੈਗਾ ਦੁੱਧ ਜਿਹੜਾ ਇਹਦਾ ਤੇਰਾਂ ਕਿਲੋ ਬੱਟ ਤੇ ਪਿਆ।
ਬੱਟ ਤੇ ਮੈਂ ਕਿਹਾ।
ਲੈ ਵੀ ਆਹ ਦੇਖ ਲਓ, ਇਹਦਾ ਇੰਜਣ ਜਿਹੜਾ ਸਟਰੋਂਗ ਆ, ਤੇ ਬਾਈ ਕਹਿੰਦਾ ਇਹ ਨਾ ਤੇਰਾਂ ਕਿਲੋ ਵਾਲੀ ਪਚਾਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ, ਹਨਾ?
ਦੁੱਧ ਤਾਂ ਰਮਨ ਤੈਨੂੰ ਪਤਾ ਆਪਾਂ ਕਿਲੋ ਅੱਧਾ ਕਿਲੋ ਘੱਟ ਹੀ ਦੱਸਦੇ ਆ।
ਠੀਕ ਆ ਗੱਲ।
ਹਾਂ।
ਇਹ ਇਹਦਾ ਪਚਾਨਵੇਂ ਕੀਤਾ ਨਾ?
ਹਾਂਜੀ, ਪਚਾਨਵੇਂ।
ਚੱਲ ਬੰਨ ਫਿਰ। ਹੈ ਬਾਬੂ ਜੀ, ਤੇਰਾ ਨਾਂ ਵਰਿੰਦਰ, ਜਿਹੜੀ ਇਹਦੀ ਆਹ ਆ ਗਿਆ, ਇਹਦਾ ਸੂਆ?
ਇਹਦਾ ਸੂਆ ਤੀਜਾ ਬਈ।
ਤੀਜਾ ਸੂਆ।
ਹਾਂਜੀ।
ਠੀਕ ਹੈ। ਤੇ ਕੈ ਦਿਨਾਂ ਦੀ ਸੂਈ ਹੋ ਗਈ ਇਹ?
ਸੂਈ ਨੂੰ ਹੋ ਗਏ ਬਈ ਯਾਰ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ।
ਹਾਂ, ਲੇਵਾ ਲੂਵਾ ਦਿਖਾ ਦੇ।
ਕਿੰਨਾ ਦੁੱਧ ਕਰੇ ਹੁਣ ਇਹ?
ਦੁੱਧ ਦਸ ਕਿਲੋ ਆ ਬਈ।
ਹੈ?
ਦਸ ਕਿਲੋ।
ਲੈ ਵੀ ਪਿੱਛੇ ਵੀ ਦਸ ਗਿਆਰਾਂ ਕਿਲੋ ਦੀ ਆਵਾਜ਼ ਆਈ ਸੀ ਬਾਈ ਕਹਿੰਦਾ, ਤੇ ਦਸ ਕਿਲੋ ਹੀ ਨਹੀਂ ਆਖਿਆ। ਠੀਕ ਹੈ। ਇਹ ਭਵਜਿੰਦਰ ਇਹਨੂੰ ਚੋਂਦਾ ਹਨਾ?
ਹਾਂਜੀ ਬਈ।
ਠੀਕ ਹੈ ਗੱਲ। ਅੱਛਾ, ਦਸ ਕਿਲੋ ਦੁੱਧ ਆ ਤੇ ਇਹ ਫਿਰ ਮੈਨੂੰ ਇਹ ਤੀਜਾ ਨਹੀਂ, ਕੀ ਰੇਟ ਚ ਦੇਂਗਾ?
ਵੱਡੀ ਇਹ ਵੀ ਪੂਰੀ ਆ। ਰੇਟ ਕਰ ਦਗੇ ਹੈਰਾਨ।
ਹੈ?
ਬਸ ਨੱਬੇ ਹਜ਼ਾਰ ਦੀ ਦੇ ਦਾਂਗੇ ਬਈ।
ਲੈ ਜਾ ਲੈ ਜਾ। ਲੈ ਵੀ ਆਹ ਦੇਖ ਲਓ ਓਏ, ਆਹ ਜਿਹੜੀ ਜਾਂਦੀ ਹੈ ਨਾ ਵੀ ਨੱਬੇ ਹਜ਼ਾਰ ਰੁਪਏ ਦੀ ਝੋਟੀ ਮਿਲਣੀ ਆਹ ਤੀਜਾ ਸੂਆ। ਤੇ ਥਣ ਲੇਵਾ ਦਿਖਾ ਦਾਂ ਮੈਂ ਇਹਦਾ ਕੋਲੇ ਹੋ ਕੇ, ਆਹ ਦੇਖ ਲਓ, ਚੈੱਕ ਕਰ ਲਓ। ਤੇ ਆਹ ਖੜਾ ਇਹਦਾ ਬੱਚਾ, ਠੀਕ ਹੈ, ਮਗਰ ਕੱਟਾ। ਇਹ ਤੇਰਾਂ ਦਿਨਾਂ ਦੀ ਸੂਈ ਹੈ, ਬਾਰਾਂ ਦੀ।
ਹਾਂ, ਬੱਚਾ ਤਾਂ ਐਂ ਕਹਿੰਦਾ ਮੈਂ ਹਫਤੇ ਦਾ, ਪਰ ਆਪਾਂ ਗੱਪ ਨਹੀਂ ਮਾਰਨਾ।
ਹੈਂ? ਠੀਕ ਹੈ ਗੱਲ। ਨਹੀਂ ਬੱਚਾ ਤਾਂ ਹੀ ਕਹਿੰਦਾ ਵੀ ਮੈਂ ਹਫਤੇ ਦਾ, ਹਨਾ? ਬੰਨ ਫਿਰ ਕਰ।
ਹਾਂ, ਜਮਾ ਕਾਲਾ ਪਿਆ।
ਅੱਛਾ ਵਰਿੰਦਰ, ਨੰਬਰ ਦੱਸੀ ਤੇਰਾ।
ਨੰਬਰ ਵੀ ਆਪਣਾ ਸਤਾਸੀ ਦੋ ਸੱਤਰ ਇਕਾਹਠ ਸੱਤ ਸੌ ਬਾਹਠ।
ਸਤਾਸੀ ਦੋ ਸੌ ਸੱਤਰ ਇਕਾਹਠ ਸੱਤ ਸੌ ਠੀਕ ਆ ਗੱਲ।
ਬਾਹਠ ਜੀ।
ਤੇ ਲੈ ਵੀ ਇਹ ਸੀ ਬਾਈ ਵਰਿੰਦਰ, ਤੇ ਬਾਈ ਵਰਿੰਦਰ ਕੋਲੇ ਅੱਜ ਆਪਾਂ ਤੁਹਾਨੂੰ ਦਿਖਾਤੀਆਂ ਜਿਹੜੀਆਂ ਇਹ ਮੱਝਾਂ ਹਨਾ। ਇੱਥੇ ਆਇਓ, ਗੱਬਣ ਦੀ ਚੈੱਕ ਊਂ ਕਰ ਲਿਓ ਆਪਦੀ, ਤੇ ਜਿਹੜੀ ਸੂਈ ਹੋਈ ਆ ਉਹਨੂੰ ਤੁਸੀਂ ਆਪਦਾ ਭਾਈ ਦੋ ਡੰਗ ਦੀ ਚਵਾਈ ਕਰਕੇ ਲਿਜਾ ਸਕਦੇ ਹੋ। ਮੱਝਾਂ ਜਿਹੜੀਆਂ ਹੈਗੀਆਂ ਬਾਈ ਕੋਲੇ ਉਹ ਤੁਸੀਂ ਦੇਖ ਲਓ ਵੀ ਘੱਟੋ ਘੱਟ ਸੱਤ ਅੱਠ ਨੇ। ਠੀਕ ਆ।
ਹਾਂ, ਦੋ ਹਜੇ ਤਾਂ ਮੱਝਾਂ ਵੇਚ ਗਈਆਂ ਬਈ ਤੇਰੇ ਸਾਹਮਣੇ।
ਦੋ ਵੇਖ ਗਈਆਂ ਹੈ।
ਹਾਂਜੀ।
ਠੀਕ ਆ। ਲਓ ਵੀ ਕਰਿਓ ਕਰਾਂ ਸ਼ੇਅਰ।